ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਕੁਦਰਤ ਦੇ ਰੰਗ ਨਿਆਰੇ, ਜਿੱਥੇ ਰੱਖੇ ਉੱਥੇ ਹੀ ਰਹਿਣਾ। ਤਪਾ ਸ਼ਹਿਰ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ, ਪਰ ਡੇਢ ਦੋ ਕਿਲੋਮੀਟਰ ਦੂਰੀ ਤੇ ਧੁੱਪ ਨਿਕਲੀ ਹੋਈ ਹੈ, ਪੂਰੀ ਵਧੀਆ ਕੜਾਕੇਦਾਰ। ਆ ਤੁਹਾਨੂੰ ਦਿਖਾ ਰਿਹਾ ਖੇਤਾਂ ਦਾ ਨਜ਼ਾਰਾ। ਸਾਹਮਣੇ ਤੁਹਾਨੂੰ ਦਿਖਾ ਰਿਹਾ ਸਾਰਾ ਖੇਤਾਂ ਦਾ ਨਜ਼ਾਰਾ ਦਿਖਾ ਰਿਹਾ ਤੁਹਾਨੂੰ। ਇੱਥੇ ਨੱਕੋ ਨੱਕ ਭਰੇ ਹੋਏ ਨੇ ਖੇਤ ਝੋਨੇ ਦੇ। ਤਾਂ ਦੋਸਤੋ, ਦੱਸਿਓ ਕਿੱਥੇ ਕਿੱਥੇ ਬਰਸਾਤ ਹੋਈ ਅੱਜ। ਤੁਹਾਨੂੰ ਆਹ ਸਾਰਾ ਵਿਊ ਦਿਖਾ ਰਹੇ ਹਾਂ। ਇੱਥੇ ਧੁੱਪ ਨਿਕਲੀ ਹੋਈ ਹੈ, ਕਿਤੇ ਧੁੱਪ ਕਿਤੇ ਛਾਂ। ਕਾਫੀ ਬਰਸਾਤ ਹੋਈ ਤਪੇ ਸ਼ਹਿਰ ਦੇ ਅੰਦਰ, ਪਰ ਜਿਉਂ ਹੀ ਬਾਈਪਾਸ ਤੋਂ ਬਾਹਰ ਆਏ ਤਾਂ ਧੁੱਪ ਨਿਕਲੀ ਹੋਈ ਸੀ। ਮੀਂਹ ਕਣੀ ਦਾ ਤਾਂ ਨੇੜੇ ਤੇੜੇ ਨਹੀਂ ਸੀ, ਬਿਲਕੁਲ ਭੂਰ ਜਿਹੀ ਪੈ ਕੇ ਹਟੀ ਹੈ, ਧੁੱਪ ਨਿਕਲੀ ਹੋਈ ਹੈ। ਇੱਥੇ ਮੌਸਮ ਠੰਡਾ ਹੋ ਚੁੱਕਿਆ ਹੈ। ਆ ਤੁਹਾਨੂੰ ਦਿਖਾ ਰਿਹਾ ਝੋਨੇ ਨਾਲ ਖੇਤ ਪਾਣੀ ਨਾਲ ਨੱਕੋ ਨੱਕ ਭਰੇ ਹੋਏ ਨੇ। ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਆ ਜੋ ਮੇਰੇ ਤੁਸੀਂ ਪਿੱਛੇ ਦਰਖਤ ਦੇਖ ਰਹੇ ਹੋ, ਇਹ ਮੈਂ ਤੇ ਮੇਰੇ ਦੋਸਤ ਕੁਮਾਰ, ਜੋ ਕਿ ਇਸ ਵਕਤ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਗਏ ਹੋਏ ਨੇ ਦੋ ਤਿੰਨ ਮਹੀਨਿਆਂ ਦੇ ਲਈ। ਅਸੀਂ ਦੋਵਾਂ ਨੇ ਇਕੱਠੇ ਹੋ ਕੇ ਮੋਟਰ ਤੇ ਇਹ ਦਰਖਤ ਲਾਏ ਸੀ, ਜੋ ਅੱਜ ਦਰਖਤ ਬੂਟੇ ਲਾਏ ਸੀ ਛੋਟੇ ਛੋਟੇ, ਜੋ ਅੱਜ ਤੁਸੀਂ ਦੇਖ ਹੀ ਰਹੇ ਹੋ ਮੇਰੇ ਪਿੱਛੇ ਪੂਰੇ ਦਰਖਤ ਬਣ ਚੁੱਕੇ ਨੇ। ਸਹਾਂਜਣਾ, ਅਮਰੂਦ, ਡੇਕ, ਬਰਕੇਨ, ਬਰਕੈਨ ਆ ਮੋਟਰ ਤੇ ਲਾਏ ਸੀਗੇ, ਪੂਰੇ ਹੁਣ ਦਰਖਤ ਬਣ ਚੁੱਕੇ ਨੇ। ਉਹ ਸੱਤ ਪੱਤੀ ਲਾਇਆ ਸੀ, ਤੁਸੀਂ ਦੇਖ ਰਹੇ ਹੋ ਪਿੱਛੇ ਮੇਰੇ ਸੱਤ ਪੱਤੀ ਦਾ ਦਰਖਤ, ਉਹਦਾ ਕੱਦ ਥੋੜ੍ਹਾ ਜਿਹਾ ਛੋਟਾ ਰਹਿ ਗਿਆ। ਤੇ ਆ ਸਾਰੇ ਦਰਖਤ ਸਾਡੇ ਲਾਏ ਹੋਏ ਨੇ, ਆਪਣੇ ਹੱਥੀਂ ਲਾਏ ਨੇ ਦਰਖਤ। ਇਹ ਅਮਰੂਦ ਦਾ ਬੂਟਾ ਲਾਇਆ ਸੀ। ਤਾਂ ਦੋਸਤੋ, ਇੱਕ ਸੱਤ ਥੋਥੋਂ ਰਾਏ ਵੀ ਲੈਣੀ ਹੈ। ਇਹ ਅਮਰੂਦ ਲੱਗਦੇ ਨੇ ਤੇ ਫਲ ਇਹਦਾ ਹੈਗਾ ਬਹੁਤ ਮਿੱਠਾ। ਆ ਤੁਹਾਨੂੰ ਦਿਖਾ ਰਿਹਾ, ਛੋਟੇ ਛੋਟੇ ਅਮਰੂਦ, ਫਲ ਲੱਗਿਆ ਹੋਇਆ ਤੇ ਇਹ ਜ਼ਿਆਦਾ ਵੱਡੇ ਨਹੀਂ ਬਣਦੇ ਅਮਰੂਦ, ਪਤਾ ਨਹੀਂ ਕਾਰਨ ਕੀ ਹੈ। ਕੋਈ ਸੁਝਾਅ ਦੇ ਦਿਓ ਵੀ ਇਹਦੇ ਬੂਟੇ 'ਚ ਕੀ ਪਾਈਏ ਥੱਲੇ। ਆ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਲੱਗੇ ਹੋਏ ਨੇ ਉੱਪਰ ਦਰਖਤ, ਆਪਣੇ ਅਮਰੂਦ ਕਿੰਨੇ ਲੱਗੇ ਹੋਏ ਨੇ। ਤਾਂ ਕੋਈ ਸੁਝਾਅ ਦਿਓ ਦੋਸਤੋ ਵੀ ਇਸ 'ਤੇ ਕੀ ਪਾਈਏ ਇਹਦੀ ਜੜ ਦੇ ਵਿੱਚ। ਤਾਂ ਮੌਸਮ ਬਹੁਤ ਹੀ ਵਧੀਆ ਬਣਿਆ ਹੋਇਆ। ਆ ਸਾਰੇ ਦਰਖਤ ਜਿਹੜੇ ਲੱਗੇ ਹੋਏ ਨੇ ਆਪਣੇ ਰਾਹ ਤੱਕ, ਪੂਰੇ ਵਧੀਆ ਦਰਖਤ ਬਣ ਚੁੱਕੇ ਨੇ ਹੁਣ। ਇਹ ਬਾਂਸ ਦਾ ਦਰਖਤ ਲਾਇਆ ਹੋਇਆ ਮੇਰੇ ਪਿੱਛੇ, ਤੁਹਾਨੂੰ ਦਿਖਾ ਰਿਹਾ ਸਾਰਾ। ਤਾਂ ਤੁਹਾਡੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦੇਵਾਂ ਵੀ ਆਹ ਜੋ ਰਸਤਾ ਹੈ ਇਹ ਤਪੇ ਨੂੰ ਜਾਂਦਾ, ਢਿੱਲੋਂ ਬਸਤੀ ਹੋ ਕੇ ਤਪੇ ਨੂੰ ਸੜਕ ਮਿਲਾ ਦਿੰਦਾ, ਅਤੇ ਜੋ ਆਹ ਰਸਤਾ ਹੈ ਇਹ ਜਾਂਦਾ ਹੈ ਮਹਿਤੇ ਪਿੰਡ ਨੂੰ। ਬਹੁਤ ਸ਼ੋਰਟ ਰਸਤਾ ਹੈ। ਜ਼ਿਆਦਾਤਰ ਲੋਕ ਟਰੈਫਿਕ ਤੋਂ ਡਰਦੇ ਹੋਏ ਇੱਧਰ ਦੀ ਜਾਂਦੇ ਨੇ, ਪਰ ਤਪਾ ਤਾਜੋ ਦੇ ਕਿਸਾਨਾਂ ਵੱਲੋਂ ਸਰਕਾਰ ਤੋਂ ਇਹ ਮੰਗ ਕੀਤੀ ਹੈ ਵੀ ਤਪਾ ਦੀ ਢਿੱਲੋਂ ਬਸਤੀ ਤੋਂ ਲੈ ਕੇ ਮਹਿਤੇ ਨੂੰ ਜੋ ਇਹ ਰਾਹ ਮਿਲਦਾ, ਇਹ 'ਤੇ ਸੜਕ ਬਣ ਜਾਵੇ ਜੇ ਤਾਂ ਸੋਨੇ 'ਤੇ ਸੁਹਾਗਾ ਹੀ ਹੋਵੇਗਾ। ਕਿਸਾਨਾਂ ਨੇ ਬਹੁਤ ਵਾਰ ਚਿੱਠੀ ਪੱਤਰ ਵੀ ਭੇਜਿਆ, ਪਰ ਅਸੀਂ ਹਲਕਾ ਵਿਧਾਇਕ ਲਾਭ ਸਿੰਘ ਗੋਗੋਕੇ ਅਤੇ ਮੀਤ ਹੇ ਮੀਤ ਹੇਰ ਐਮ ਪੀ ਮੈਂਬਰ ਪਾਰਲੀਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੋ ਇਹ ਰਸਤਾ ਹੈ ਤਪਾ ਦੀ ਢਿੱਲੋਂ ਬਸਤੀ ਤੋਂ ਮਹਿਤੇ ਪਿੰਡ ਨੂੰ ਜਾਂਦਾ, ਇਹ ਮਹਿਤਾ ਤਾਜੋ ਸੜਕ ਨੂੰ ਮਿਲਾਉਂਦਾ ਹੈ ਰਾਹ, ਇਹ ਇਹ ਪੱਕਾ ਬਣ ਜੇ ਤਾਂ ਕਿਸਾਨਾਂ ਨੂੰ ਆਉਣਾ ਜਾਣਾ ਬਹੁਤ ਸੌਖਾ ਹੋ ਜਾਵੇਗਾ, ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ, ਤੁਹਾਨੂੰ ਦਿਖਾ ਰਿਹਾ ਮੈਂ ਰਸਤਾ, ਬਰਸਾਤਾਂ ਦੇ ਦਿਨਾਂ ਦੇ ਵਿੱਚ ਰਸਤੇ ਦੀ ਹਾਲਤ ਬਹੁਤ ਹੀ ਮਾੜੀ ਹੋ ਜਾਂਦੀ ਹੈ। ਇਸ ਲਈ ਮੈਂਬਰ ਪਾਰਲੀਮੈਂਟ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਬੇਨਤੀ ਹੈ ਕਿ ਇਹ ਰਸਤੇ ਨੂੰ ਪੱਕਾ ਕੀਤਾ ਜਾਵੇ, ਸੜਕ ਬਣਾਈ ਜਾਵੇ ਇਸ ਰਸਤੇ 'ਤੇ। ਆ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਜੋ ਰਸਤਾ ਜਾਂਦਾ ਬਿਲਕੁਲ, ਇਹ ਮੇਰਾ ਖਿਆਲ ਹੈ ਵੀ ਅਠਾਰਾਂ ਫੁੱਟ ਚੌੜਾ ਇਹ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਬਹੁਤ ਬਹੁਤ ਧੰਨਵਾਦ।